ਸੈਕਸੁਅਲ ਅਸੌਲਟ ਕਰਨ ਵਾਲੇ ਇੱਕ ਵਿਅਕਤੀ ਨੂੰ ਫੜਨ ਲਈ ਲੋਕਾਂ ਤੋਂ ਸਹਾਇਤਾ ਮੰਗੀ ਗਈ ਹੈ। ਮੈਟਰੋ ਵੈਨਕੂਵਰ ਕ੍ਰਾਈਮ ਸਟਾਪਰਸ ਵੱਲੋਂ ਵੀ 23 ਮਈ ਨੂੰ ਸੇਮ ਇਨਸੀਡੈਂਟ ਲਈ ਸਹਾਇਤਾ ਮੰਗੀ ਗਈ ਸੀ। ਮੈਟਰੋ ਵੈਨਕੂਵਰ ਕ੍ਰਾਈਮ ਸਟਾਪਰਸ ਅਨੁਸਾਰ ਇਹ ਵਿਅਕਤੀ ਇਮੀਗ੍ਰੇਸ਼ਨ ਵਾਰੰਟ ਲਈ ਵੀ ਵਾਂਟਡ ਹੈ। ਇਸ ਸੰਬੰਧੀ ਕੋਈ ਵੀ ਜਾਣਕਾਰੀ ਹੋਵੇ ਤਾਂ ਉਹ 911 ਕਾਲ ਕਰ ਸਕਦਾ। ਡੈਲਟਾ ਪੁਲਿਸ ਵੱਲੋਂ ਬੱਚੇ ਨਾਲ ਸੈਕਸੁਅਲ ਅਸੌਲਟ ਕਰਨ ਵਾਲੇ ਇੱਕ ਵਿਅਕਤੀ ਨੂੰ ਫੜਨ ਲਈ ਲੋਕਾਂ ਤੋਂ ਸਹਾਇਤਾ ਮੰਗੀ ਗਈ ਹੈ। ਇਸ ਲਈ ਕੈਨੇਡਾ ਵਾਈਡ ਵਾਰੰਟ ਜਾਰੀ ਕੀਤੇ ਗਏ ਨੇ। ਪੁਲਿਸ ਮੁਤਾਬਕ ਇਹ ਘਟਨਾ ਡੈਲਟਾ 'ਚ 12 ਸਤੰਬਰ 2024 ਨੂੰ ਵਾਪਰੀ ਸੀ ਅਤੇ ਡੈਲਟਾ ਪੁਲਿਸ ਦੀ ਵਲਨਰੇਬਲ ਸੈਕਟਰ ਯੂਨਿਟ ਵੱਲੋਂ ਲੋਕਾਂ ਨੂੰ 26 ਸਾਲ ਦੇ ਗੁਰਕੀਰਤ ਸਿੰਘ ਵਿਰੁੱਧ ਟ੍ਰਾਇਲ ਚਲਾਉਣ ਲਈ ਪਬਲਿਕ ਤੋਂ ਹੈਲਪ ਮੰਗੀ ਗਈ ਹੈ। ਮੈਟਰੋ ਵੈਨਕੂਵਰ ਕ੍ਰਾਈਮ ਸਟਾਪਰਸ ਵੱਲੋਂ ਵੀ 23 ਮਈ ਨੂੰ ਸੇਮ ਇਨਸੀਡੈਂਟ ਲਈ ਸਹਾਇਤਾ ਮੰਗੀ ਗਈ ਸੀ। ਪੁਲਿਸ ਵੱਲੋਂ ਆਰੋਪੀ ਗੁਰਕੀਰਤ ਸਿੰਘ ਦੀ ਤਸਵੀਰ ਵੀ ਜਾਰੀ ਕੀਤੀ ਗਈ ਹੈ। ਡੈਲਟਾ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਵਾਂਟਡ ਗੁਰਕੀਰਤ ਸਿੰਘ ਖਿਲਾਫ ਕੈਨੇਡਾ ਵਾਈਡ ਵਾਰੰਟ ਜਾਰੀ ਕੀਤੇ ਗਏ ਨੇ, ਜਿਸ ਵਿੱਚ ਸੈਕਸੁਅਲ ਅਸੌਲਟ, ਸੈਕਸੁਅਲ ਟੱਚਿੰਗ ਅਤੇ ਸੈਕਸੁਅਲ ਇੰਟਰਫੇਰੈਂਸ ਦੇ ਇਲਜ਼ਾਮ ਸ਼ਾਮਲ ਨੇ, ਜੋ ਇਸ ਵੱਲੋਂ 16 ਸਾਲ ਤੋਂ ਘੱਟ ਉਮਰ ਦੇ ਪੀੜਤ ਦੇ ਨਾਲ ਕੀਤਾ ਗਿਆ। ਮੈਟਰੋ ਵੈਨਕੂਵਰ ਕ੍ਰਾਈਮ ਸਟਾਪਰਸ ਅਨੁਸਾਰ ਇਹ ਵਿਅਕਤੀ ਇਮੀਗ੍ਰੇਸ਼ਨ ਵਾਰੰਟ ਲਈ ਵੀ ਵਾਂਟਡ ਹੈ। ਆਰੋਪੀ ਗੁਰਕੀਰਤ ਸਿੰਘ, ਜਿਸ ਦਾ ਕੱਦ 6 ਫੁੱਟ, ਭਾਰ ਲਗਭਗ 140 ਪਾਉਂਡ, ਕਾਲੇ ਵਾਲ ਅਤੇ ਬਰਾਊਨ ਅੱਖਾਂ ਨੇ। ਜੇਕਰ ਕਿਸੇ ਕੋਲ ਇਸ ਸੰਬੰਧੀ ਕੋਈ ਵੀ ਜਾਣਕਾਰੀ ਹੋਵੇ ਤਾਂ ਉਹ 911 ਜਾਂ ਫਿਰ ਕ੍ਰਾਈਮ ਸਟਾਪਰਸ ਨੂੰ 1-800-222-8477 ਤੇ ਜਾ ਕੇ ਕਾਲ ਕਰ ਸਕਦਾ ਜਾਂ ਫਿਰ solvecrime.ca ਉੱਤੇ ਜਾਣਕਾਰੀ ਦਿੱਤੀ ਜਾ ਸਕਦੀ ਹੈ ਤੇ ਡੈਲਟਾ ਪੁਲਿਸ ਨੂੰ ਫਾਈਲ ਨੰਬਰ 2417457 ਦੱਸ ਕੇ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।